ਲੁਧਿਆਣਾ ਦੇ ਹਲਕਾ ਆਤਮਨਗਰ ਅਧੀਨ ਪੈਂਦੇ ward ਨੰਬਰ 47 'ਚ ਕਾਂਗਰਸੀ councillor ਨਿਰਮਲ ਕੈੜਾ ਦੀ ਅਗਵਾਈ ਹੇਠ ਇਲਾਕੇ 'ਚ ਰਹਿੰਦੇ ਕੰਮਾਂ ਨੂੰ ਪੂਰਾ ਕਰਾਉਣ ਦੇ ਲਈ 3 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੀਆਂ ਸੜਕਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਪਹਿਲਾਂ ਇਸ ਇਲਾਕੇ ਦੇ ਵਿੱਚ ਗਲੀਆਂ ਦਾ ਬੁਰਾ ਹਾਲ ਸੀ ਅਤੇ ਹੁਣ ਇਸ ਨੂੰ ਸੁਧਾਰਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਇਹ ਵੀ ਕਿਹਾ ਕਿ ਇਲਾਕੇ ਦੀ ਇਹ ਵੱਡੀ ਸਮੱਸਿਆ ਸੀ, ਜਿਸ ਦਾ ਹੱਲ ਕਰ ਦਿੱਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ward ਨੰਬਰ 47 ਦੇ councillor ਸ਼੍ਰੀ nirmalkeda ਜੀ, ਜਿਨ੍ਹਾਂ ਨੇ ਬਹੁਤ ਦੇਰ ਤੋਂ ਸਾਡੇ ਮਨਜੀਤ ਨਗਰ ਦੇ ਜਿਹੜੀ ਕੁਝ ਗਲੀਆਂ ਸੀ ਜਿਨ੍ਹਾਂ ਦਾ ਬਹੁਤ ਬੁਰਾ ਹਾਲ ਸੀ, ਖਾਸ ਕਰਕੇ 4 ਨੰਬਰ ਗਲੀ ਜਿੱਥੇ ਨਰਕ ਭੋਗ ਰਹੇ ਸੀਗੇ, ਇਹਨਾਂ ਦਾ ਪਾਣੀ ਖੜਾ ਰਹਿੰਦਾ ਸੀ, ਮੱਛਰ ਖੜੇ ਹੁੰਦੇ ਸੀਗੇ ਔਰ ਉਹ ਕਾਫੀ ਸਾਲਾਂ ਤੋਂ ਕਿਸੇ councillor ਦੀ ਨਿਗਾਹ 'ਚ ਨਹੀਂ ਆਇਆ। ਤੋਂ ਮੈਂ ਖੁਦ ਸਾਈ ਮੰਦਰ ਹੈ, ਉਹਦੇ 'ਚ 3 ਸਾਲ ਹੋ ਗਏ ਮੈਂ ਅਜੇ ਤੱਕ ਪਾਲਕੀ ਨਹੀਂ ਕੱਢੀ, ਕਿਉਂਕਿ ਜਗ੍ਹਾ ਹੀ ਨਹੀਂ ਸੀਗੀ ਪਾਣੀ ਦੇ ਕੱਢਣ ਲਈ। ਲੇਕਿਨ ਕੈੜਾ ਜੀ ਦੇ ਉਦਮ ਸਦਕਾ ਇਹ ਸਾਰੇ ਕੰਮ ਨੇਪਰੇ ਚੜੇ ਨੇ। ਅੱਜ ਉਹਨਾਂ ਨੇ ਉਦਘਾਟਨ ਕੀਤਾ ਹੈ, ਜਿਹੜੀ 16 ਇੰਚੀ ਪਾਈਪ ਪਾਉਣ ਦਾ, ਮੇਨ ਜਿਹੜੀ ਸੀਵਰੇਜ ਪਾਈਪ ਹੈ ਉਹ ਵੀ ਕੱਲ ਤੋਂ ਜਾਂ ਪਰਸੋਂ ਤੋਂ ਸ਼ੁਰੂ ਹੋ ਜਾਏਗੀ ਔਰ ਉਹ ਵੀ ਨੇਪਰੇ। ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਕੰਮ ਕਰਦੇ ਰਹਿਣ ਤੇ ਸਾਰੇ ਲੋਕ ਉਹਨਾਂ ਦੇ ਨਾਲ ਹੀ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੈੜਾ ਸਾਹਿਬ, ਜਿਹੜਾ ਅੱਜ ਉਦਘਾਟਨ ਕੀਤਾ ਗਿਆ, ਨਾਲੇ ਤੁਹਾਡਾ ਸਨਮਾਨਿਤ ਕੀਤਾ ਗਿਆ।
ਅੱਜ ward ਨੰਬਰ 47 'ਚ, ਜੋ ਕਿ ਮਨਜੀਤ ਨਗਰ ਗਲੀ ਨੰਬਰ 4, ਜਿਹਦੇ ਕਰਕੇ ਸਾਰੇ ਗਲੀ ਨਿਵਾਸੀਆਂ ਨੇ ਬੁਲਾਇਆ ਸਨਮਾਨਿਤ ਵਾਸਤੇ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਮੇਰਾ ਇਹ ਫਰਜ਼ ਸੀ ਇਹ ਕੰਮ ਕਰਨਾ, ਕਿਉਂਕਿ ਵੋਟਾਂ ਵੇਲੇ ਜਿਹੜੇ ਵਾਅਦੇ ਕੀਤੇ ਹੁੰਦੇ ਨੇ ਉਹਨੂੰ ਪੂਰਾ ਕਰਨਾ। ਪਰ ਇਹਨਾਂ ਨੂੰ ਲੱਗਿਆ, ਸਾਰੇ ਸਾਡੇ ਸਤਿਕਾਰਯੋਗ ਸਾਈਂ ਜੀ, ਉੱਚੀ ਸਾਈਂ ਜੀ ਅਤੇ ਸਾਰੇ ਇਲਾਕਾ ਨਿਵਾਸੀ, ਵੀ ਇਸ ਗਲੀ ਦਾ ਜਿਹੜਾ ਕਿ ਹਾਲ ਆ, ਲੋਕਾਂ ਦੇ ਕਹਿਣ ਦੇ ਮੁਤਲਕ ਇੱਥੇ 25 ਤੋਂ 30 ਸਾਲ, ਸ਼ਾਇਦ ਜ਼ਿਆਦਾ ਹੀ ਹੋ ਗਏ, ਵੀ ਕਦੇ ਵੀ ਇਹ ਗੰਦਾ ਪਾਣੀ ਇੱਥੋਂ ਹਟਿਆ ਨਹੀਂ। ਬੜੇ councillor ਆਏ, ਬੜੇ ਐਮਐਲਏ ਆਏ, ਕਿਸੇ ਨੇ ਵੀ ਇਹਦਾ ਹੱਲ ਨਹੀਂ ਕੀਤਾ। ਪਰ ਮੈਂ ਪਹਿਲਾਂ ਹੀ ਇਲੈਕਸ਼ਨਾਂ ਵੇਲੇ ਵਾਅਦਾ ਕੀਤਾ ਸੀ ਜਿਹੜੇ ਵੀ ਹੱਲ ਹੋਣਗੇ, ਕਿਉਂਕਿ ਮੇਰੇ ward ਦੇ ਵਿੱਚ ਸਿਰਫ ਇੱਕ ਮਨਜੀਤ ਨਗਰ ਹੀ ਸੀ ਜਿੱਥੇ ਕਿ ਪਾਈਪਲਾਈਨ ਸੀਵਰੇਜ ਦੀ ਪੈਣ ਵਾਲੀ ਸੀ। ਸਭ ਤੋਂ ਪਹਿਲਾਂ 6 ਨੰਬਰ ਦੀ ਸਮੱਸਿਆ ਸੀ, ਉਹ ਹੱਲ ਕੀਤੀ, 5 'ਚ ਸੀਵਰ ਲਾਈਨ ਸੀ, ਉਹ ਕੀਤੀ। ਸਭ ਤੋਂ ਜ਼ਿਆਦਾ 4 ਨੰਬਰ 'ਚ ਇੱਕ ਵੱਡੀ ਸਮੱਸਿਆ ਸੀ। ਵੱਡੇ ਵੱਡੇ ਅਫਸਰ ਵੀ ਇੱਥੇ ਬੁਲਾਉਂਦੇ ਸੀ ਸਾਰੇ ਕਾਰਪੋਰੇਸ਼ਨ ਦੇ ਵੀ ਇਹਦੇ ਹੱਲ ਵਾਸਤੇ, ਹੱਲ ਨਹੀਂ ਨਿਕਲਦਾ ਸੀ। ਟੈਕਨੀਕਲ ਹੱਲ ਕੱਢ ਕੇ ਅੱਜ ਬਿਲਕੁਲ ਵੀ ਕਈ ਦਿਨਾਂ ਤੋਂ ਅਸੀਂ ਦੇਖ ਰਹੇ ਸੀ ਵੀ ਇੱਕ ਬੂੰਦ ਵੀ ਪਾਣੀ ਬਾਹਰ ਨਹੀਂ ਆਇਆ, ਤੇ ਅੱਜ ਸਾਰੇ ਹੀ ਲੋਕ ਚਿਹਰੇ ਤੇ ਖੁਸ਼ੀ ਆ। ਅੱਜ ਕੋਈ ਵੀ ਰਿਸ਼ਤੇਦਾਰ, ਕੋਈ ਵੀ ਸੁੱਖ ਦੁੱਖ ਘਰੇ ਪ੍ਰੋਗਰਾਮ ਕਰ ਸਕਦੇ ਨੇ। ਇੱਥੋਂ ਤੱਕ ਕਿ ਇਹ ਹਾਲਾਤ ਹੁੰਦੇ ਸੀ, ਇਹ ਘਰੇ ਕੋਈ ਪ੍ਰੋਗਰਾਮ ਆ ਤਾਂ ਕਰੀਏ ਕੀ, ਕਿੱਧਰ 'ਚ ਹੀ ਆਉਣਗੇ, ਚਾਹੇ ਉੱਧਰ 'ਚ ਹੀ ਆਉਣ ਤਾਂ ਵੀ ਸੀਵਰੇਜ ਬੰਦ ਹੁੰਦਾ ਸੀ, ਇੱਧਰ 'ਚ ਹੀ ਆਉਣ ਤਾਂ ਵੀ ਬੰਦ ਹੁੰਦਾ ਸੀ। ਜਿਹੜੇ ਰਿਲੇਟਿਵ ਸੀ ਉਹ ਇੱਕ ਮੈਂ ਸਮਝਦਾ ਸਮਝਦੇ ਵੀ ਤੁਸੀਂ ਨਰਕ ਦੀ ਜ਼ਿੰਦਗੀ ਜੀ ਰਹੇ ਹੋ। ਜਿਵੇਂ ਦੱਸਿਆ ਸਾਈਂ ਜੀ ਨੇ ਵੀ ਇੱਕ ਜਿਹੜੇ ਕਿ ਕਾਲੇ ਪਾਣੀ ਦੀ ਸਜ਼ਾ, ਬਿਲਕੁਲ ਸਹੀ ਗੱਲ ਆ, ਜਿਹੜਾ ਕਿ 35 ਸਾਲ ਸੀਵਰੇਜ ਦੀ ਸਮੱਸਿਆ ਦਾ ਕਦੇ ਹੱਲ ਨਹੀਂ ਹੋਇਆ, ਉਹਨਾਂ ਦਾ ਹੱਲ ਕੀਤਾ। ਤੇ ਦੂਜੀ ਖੁਸ਼ੀ ਦੀ ਗੱਲ ਇਹ ਵੀ ਆ ਲੰਬੇ ਸਮੇਂ ਤੋਂ ਇੱਕ ਫਾਈਲ ਚੱਲਦੀ ਸੀ, ਜਿਹੜੀ ਕਿ 16 ਇੰਚੀ ਲਾਈਨ ਸੀ, ਫਾਟਕਾਂ ਤੋਂ ਲੈ ਕੇ 0 ਨੰਬਰ ਗਲੀ, ਯਾਨੀ ਕਿ ਟੋਟਲ 13 ਗਲੀਆਂ ਨੇ, ਸਾਰੀ ਵੱਡੀ ਲਾਈਨ ਪੈਣ ਜਾ ਰਹੀ ਆ। ਆ 2-4 ਦਿਨ ਚ ਪੈਪ ਆ ਜਾਣਗੇ, ਅੱਜ ਉਹਦਾ ਉਦਘਾਟਨ ਕੀਤਾ ਜਾਏਗਾ। ਤੇ ਉਸ ਤੋਂ ਬਾਅਦ ਚੋਂ ਮੈਂ ਸਮਝਦਾ ਜ਼ਿੰਦਗੀ ਦੇ ਵਿੱਚ ਮਨਜੀਤ ਨਗਰ ਦੇ ਵਿੱਚ ਸੀਵਰੇਜ ਸਮੱਸਿਆ ਕਦੇ ਵੀ ਨਹੀਂ ਆਏਗੀ। ਕਿਤੇ ਨਾ ਕਿਤੇ ਇੱਕ ਦੋ ਗਲੀਆਂ ਨੇ, ਉੱਥੇ ਵੀ ਇੱਕ ਦੋ ਦਿਨ ਦੇ ਵਿੱਚ ਸਿਰਫ ਉੱਥੇ ਟੀਆਂ ਕੱਢੀਆਂ ਸੀ, ਜਿੱਥੇ ਕਿ ਮੇਨ ਹੋਲ ਬਣੇ ਹੋਏ ਨੇ, ਦੋ ਮੇਨ ਹੋਲ ਨੇ 2 ਨੰਬਰ ਗਲੀ, ਉਹ ਉਮੀਦ ਆ ਕੱਲ੍ਹ ਜਾਂ ਪਰਸੋਂ ਉਹ ਵੀ ਕੰਮ ਸ਼ੁਰੂ ਹੋ ਜਾਊਗਾ, ਉਹਨਾਂ ਦੀ ਸਮੱਸਿਆ ਵੀ ਖਤਮ ਹੋ ਜਾਊਗੀ।
ਹਾਂਜੀ ਸਰ, ਕਿਹੜੀ ਗਲੀ ਸੀ?
ਨਿਰਮਲ ਸਿੰਘ ਖਹਿਰਾ ਜੀ, ਸਾਡੇ ਕੌਂਸਲ ਸਾਹਿਬ ward ਨੰਬਰ 47 ਦੇ। ਮੈਂ ਹਜ਼ਾਰਾ ਸਿੰਘ, ਗਲੀ ਨੰਬਰ 4 ਤੋਂ ਬੋਲਦਾ। ਸਾਡੀ ਗਲੀ ਬਹੁਤ ਹੀ ਖਰਾਬ ਸੀ ਘੱਟੋ ਘੱਟ 30 35 ਸਾਲ ਤੋਂ। ਕਦੀ ਕਿਸੇ ਕੌਂਸਲ ਨੇ ਇਹਦਾ ਕੰਮ ਨਹੀਂ ਕੀਤਾ ਤੇ ਖਹਿਰਾ ਸਾਹਿਬ ਨੇ ਸਾਡੀ ਗਲੀ ਬਹੁਤ ਵਧੀਆ ਬਣਾਤੀ, ਸੀਵਰ ਵਧੀਆ ਪਾਤਾ। ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ।